ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸਾਧ ਸੰਗਤ ਜੀ, ਇਲਾਕਾ ਨਿਵਾਸੀ ਸਾਧ ਸੰਗਤ ਜੀ, ਆਪ ਜੀ ਨੂੰ ਅਹ, ਬੇਨਤੀ ਕੀਤੀ ਜਾਂਦੀ ਹੈ ਕਿ ਜੋ ਅੱਜ ਕੱਲ ਭਈਆਂ ਦਾ ਦੌਰ ਚੱਲ ਰਿਹਾ ਵੀ ਭਈਏ ਜੋ ਵੀ ਕਰਦੇ ਆ ਨੁਕਸਾਨ ਕਰਦੇ ਆ। ਅਸੀਂ ਸਾਡੀ ਇਹ ਦੁਕਾਨ ਵਾ, ਦੁੱਧ ਦਾ ਕੰਮ ਵਾ, ਅਸੀਂ ਇਹ ਬੰਦਾ ਰੱਖਿਆ ਸੀਗਾ, ਬੜੇ ਚਿਰ ਤੋਂ ਬੰਦਾ ਰੱਖਿਆ ਸੀਗਾ। ਚਾਬੀਆਂ ਇਹਦੇ ਕੋਲ, ਕਾਰੋਬਾਰ ਸਾਰਾ ਇਹ ਕਰਦਾ ਸੀ ਸਾਡਾ, ਬੜੀ ਕਿਰਪਾ ਸੀਗੀ। ਇਹਨੇ ਸਾਡਾ ਕੱਲ ਰਾਤ ਮੋਟਰਸਾਈਕਲ, ਇਹ ਬੋਲਟ ਮੋਟਰਸਾਈਕਲ ਸਾਡਾ ਪਰਸੋਂ ਲੈ ਗਿਆ ਰਾਤ। ਤੇ ਇਹ ਬੰਦਾ ਅਸੀਂ ਲੱਭਦੇ ਰਹੇ ਆ, ਦੋ ਸਾਡੀਆਂ ਗੱਡੀਆਂ ਲਗਾਤਾਰ ਲੱਗਦੀਆਂ ਰਹੀਆਂ, ਥਾਣੇ ਰਿਪੋਰਟ ਦੇਤੀ, ਮੁਕੇਰੀਆਂ ਰਿਪੋਰਟ ਦਿੱਤੀ, ਭੈਣੀ ਮੀਆਂ ਖਾਂ ਰਿਪੋਰਟ ਦਿੱਤੀ, ਪਰ ਇਹ ਬੰਦਾ ਸਾਨੂੰ ਮਿਲ ਨਹੀਂ ਰਿਹਾ। ਇਹ ਸਾਨੂੰ ਪਤਾ ਲੱਗਦਿਆਂ ਲੱਗਦਿਆਂ ਇਹ ਜੰਮੂ ਤੋਂ ਬੰਦਾ ਫੜਿਆ ਆਪਾਂ, ਇਹ ਬੰਦਾ ਜੰਮੂ ਤੋਂ ਫੜਿਆ, ਪਠਾਨਕੋਟ ਸਾਡਾ ਮੋਟਰਸਾਈਕਲ ਆ ਗਿਆ।
ਸ੍ਰੀਨਗਰ ਲਾਗੋਂ।
ਹਾਂਜੀ, ਸ੍ਰੀਨਗਰ ਲਾਗੋਂ, ਸ੍ਰੀਨਗਰ ਲਾਗੋਂ, ਪਠਾਨਕੋਟ ਤੋਂ ਜੰਮੂ ਤੋਂ ਗਾਂਹ ਲੰਘ ਗਿਆ।
ਸ੍ਰੀਨਗਰ ਲਾਗੋਂ।
ਸੋ ਮੈਂ ਸਾਰੇ ਨਗਰ ਨੂੰ, ਹੋਰ ਬਾਹਰ ਦੀਆਂ ਸੰਗਤਾਂ ਨੂੰ, ਸਮੂਹ ਪੰਜਾ- ਅਹ ਪੰਜਾਬ ਨੂੰ ਬੇਨਤੀ ਕਰਦਾ ਵੀ ਭਈਏ ਰੱਖਣੇ ਸਾਡੀ ਹੱਡੀ ਬਣ ਗਈ ਆ ਵੀ ਭਈਏ ਰੱਖਣੇ ਆ, ਪਰ ਭਈਆਂ ਦੀ ਕਰਤੂਤ ਵੇਖ ਲਓ, ਭਈਆਂ ਦੀ ਇੰਨੀ ਕਰਤੂਤ ਮਾੜੀ ਆ, ਕਹਿਣ ਨੂੰ ਜੀ ਨਹੀਂ ਕਰਦਾ। ਰੱਖੋ ਜੀ ਸਦਕੇ, ਅਸੀਂ ਕਹਿੰਦੇ ਨਹੀਂ ਨਾ ਰੱਖੋ, ਪਰ ਇਹੋ ਜਿਹਾ ਬੰਦੇ ਨੂੰ ਥੱਲੇ ਰੱਖੋ ਤਾਂ ਚੜ੍ਹਨ ਦੀ ਲੋੜ ਨਹੀਂ ਗੀ, ਉੱਥੇ ਜੇ ਰੱਖੋ ਜਿੱਥੇ ਜੇ ਕੋਈ ਜਿੰਨੇ ਕੁ ਜੋਗੇ ਹੈਗੇ ਆ ਇਹ। ਸੋ ਅਸੀਂ ਹੁਣ ਇਹਨੂੰ ਥਾਣੇ ਫੜਾਵਾਂਗੇ, ਜੋ ਇਹਦੀ ਅਹ, ਕਾਰਵਾਈ ਆ ਸਰਕਾਰੀ, ਉਹ ਇਹਦੀ ਕਾਰਵਾਈ ਹੋਊਗੀ। ਇਹਦਾ ਮਾਂਜਾ ਥੋੜਾ ਜਿਹਾ ਅਸੀਂ ਲਾਇਆ ਵਾ ਤੇ ਹੋਰ ਅਸੀਂ ਲਾਉਣਾ ਨਹੀਂਗਾ, ਕਿਉਂਕਿ ਬਾਕੀ ਪੰਚਾਇਤ ਕਰੂਗੀ ਜੋ ਕਰੂਗੀ ਜਾਂ ਸਰਕਾਰ ਕਰੂਗੀ। ਸੋ ਇੰਨੀਆਂ ਕੁ ਬੇਨਤੀਆਂ ਵਾ ਸਾਰੇ ਅਹ, ਨਗਰ ਨੂੰ, ਸਮ- ਸਾਰੇ ਪੰਜਾਬ ਨੂੰ ਬੇਨਤੀ ਆ ਵੀ ਭਾਈ ਇਹੋ ਜਿਹੇ ਬੰਦੇ ਦਾ ਖਿਆਲ ਰੱਖੋ। ਇਹ ਮੋਟਰਸਾਈਕਲ ਲੱਭ ਗਿਆ। ਪਿੰਡ ਸਾਡਾ ਨਵੀਆਂ ਬਾਗੀ, ਜ਼ਿਲ੍ਹਾ ਗੁਰਦਾਸਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।